ਤੇ ਇੱਕ ਦਿਨ ਉਹੀ ਚੋਰ ਚੋਰੀ ਕਰਦਾ ਆ, ਜਦੋਂ ਦੌੜਿਆ ਤੇ ਚਾਰੇ ਪਾਸੇ ਪਹਿਰੇ ਲੱਗ ਗਏ, ਭੱਜਣ ਦਾ ਕੋਈ ਰਾਹ ਨਾ ਲੱਭੇ। ਤੇ ਉਹ ਰਸਤਾ ਹੀ ਇੱਕ, ਉਹ ਮੰਦਰ ਥਾਣੀ ਰਸਤਾ ਹੈਗਾ ਇੱਕ ਮਿਲਿਆ ਉਹਨੂੰ, ਤੇ ਉੱਥੇ ਕਥਾ ਹੋ ਰਹੀ, ਕੋਈ ਸੰਤ ਕਥਾ ਕਰ ਰਹੇ ਹੈਗੇ। ਉਹਨੇ ਕਿਹਾ ਵੀ ਮੇਰੇ ਬਾਬੇ ਨੇ ਕਿਹਾ ਸੀ ਮੰਦਰ ਚੋਂ ਲੰਘਣਾ ਨਹੀਂ, ਪਰ ਕੁਦਰਤੀ ਹੁਣ ਮੈਨੂੰ ਇੱਧਰ ਜਾਣਾ ਪੈ ਰਿਹਾ, ਹੋਰ ਕੋਈ ਰਾਹ ਨਹੀਂ, ਤੇ ਕਥਾ ਸੁਣਨੀ ਨਹੀਂ। ਤੇ ਉਹਨੇ ਆਪਣੇ ਦੋਵੇਂ ਜਿਹੜੇ ਹੱਥ ਕੰਨਾਂ ਤੇ ਰੱਖ ਲਏ ਕਿ ਮੈਂ ਕਥਾ ਨਹੀਂ ਸੁਣਨੀ। ਤੇ ਕਿਸੇ ਤਰੀਕੇ ਉਹਨੇ ਬਚਣ ਦੀ ਕੋਸ਼ਿਸ਼ ਕੀਤੀ, ਪਤਾ ਲੱਗ ਗਿਆ ਵੀ ਚੋਰ ਇੱਧਰ ਨੂੰ ਗਿਆ ਤੇ ਚੋਰ ਫੜਿਆ ਗਿਆ। ਚੋਰ ਫੜਿਆ ਗਿਆ, ਪਰ ਉਹਨੇ ਆਪਣੀ ਗਲਤੀ ਨਹੀਂ ਮੰਨਣੀ, ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ। ਫਿਰ ਰਾਜੇ ਦੇ ਦਰਬਾਰ 'ਚ ਉਹਨੂੰ ਪੇਸ਼ ਕੀਤਾ। ਹੁਣ ਉਹਨਾਂ ਦੇ ਰਾਜਪਾਟ ਦਾ ਇੱਕ ਅਸੂਲ ਸੀਗਾ, ਜਦ ਤੱਕ ਚੋਰ ਆਪਣਾ ਗੁਨਾਹ ਨਾ ਮੰਨੇ ਤੇ ਉਹ ਸਜ਼ਾ ਨਹੀਂ ਦੇ ਸਕਦੇ। ਪਰ ਉਹਦੇ ਪਿਓ ਨੇ ਉਹਨੂੰ ਪੱਕਾ ਕੀਤਾ ਸੀ, ਜਦੋਂ ਫੜਿਆ ਗਿਆ ਤਾਂ ਤੂੰ ਮੰਨਣਾ ਨਹੀਂ ਕਿ ਮੈਂ ਚੋਰੀ ਕੀਤੀ ਆ। ਫਿਰ ਉਹ ਜਿਹੜੇ ਚੋਰ ਸੀ, ਬੜੀ ਕੋਸ਼ਿਸ਼ ਕੀਤੀ ਪਰ ਉਹ ਮੰਨਿਆ ਨਹੀਂ। ਫਿਰ ਰਾਜੇ ਨੂੰ ਪਤਾ ਲੱਗਾ, ਜਿਹੜਾ ਉਹਦਾ ਮੰਤਰੀ ਸੀ, ਉਹਨੇ ਦੱਸਿਆ ਵੀ ਆ ਜਿਹੜੀ ਚੋਰ ਇਹ ਵਾਲੀ ਜਾਤੀ ਵਾਲੇ ਬੰਦੇ ਹਨ, ਇਹ ਮਾਂ ਕਾਲੀ ਦੀ ਪੂਜਾ ਕਰਦੇ ਨੇ, ਉਹਨੂੰ ਮੰਨਦੇ ਨੇ, ਉਹਨੂੰ ਇਸ਼ਟ ਮੰਨਦੇ ਨੇ ਇੱਕ ਦੇਵੀ ਰੂਪ ਦਾ। ਤੇ ਉਹਨਾਂ ਨੇ ਚੋਰ ਮੰਨਿਆ ਤੇ ਹੈ ਨਹੀਂ, ਉਹਨੂੰ ਜੇਲ੍ਹ 'ਚ ਕਰਤਾ। ਕਹਿੰਦੇ ਦੇਖਦੇ ਹਾਂ ਥੋੜ੍ਹੇ ਦਿਨ, ਦੁਬਾਰਾ ਤਰੀਕ ਕੱਲ੍ਹ ਪਰਸੋਂ ਇਹਦਾ ਫੈਸਲਾ ਕਰਾਂਗੇ। ਤੇ ਉਹਨਾਂ ਨੇ ਇੱਕ ਸਕੀਮ ਬਣਾਈ ਵੀ ਆ ਦੇਵੀ ਦੀ ਪੂਜਾ ਕਰਦੇ ਨੇ ਤੇ ਉਹਨੇ ਦੇਵੀ ਦਾ ਰੂਪ ਬਣਾ ਕੇ ਇੱਕ ਕੁੜੀ ਭੇਜ ਦਿੰਦੇ। ਉਹ ਕਹਿੰਦੇ ਕਿ ਕਿਉਂਕਿ ਇਹਨਾਂ ਨੇ ਜਦੋਂ ਫੜੇ ਜਾਣਾ ਤੇ ਇਹਨੇ ਉਹਦਾ ਨਾਮ ਜਪਣਾ ਕਿ ਮੇਰੀ ਮਦਦ ਕਰ। ਤੇ ਜਦੋਂ ਮਦਦ ਵਾਸਤੇ ਦੇਵੀ ਨੂੰ ਯਾਦ ਕਰੇਗਾ ਤੇ ਉਹ ਕਹਿੰਦੀ ਕਿ ਮੈਂ ਰੂਪ ਧਾਰ ਕੇ ਪ੍ਰਗਟ ਹੋ ਜਾਵਾਂਗੀ। ਤੇ ਉਹਨਾਂ ਨੇ ਪੂਰੀ ਸਕੀਮ ਦੇ ਨਾਲ ਜੇਲ੍ਹ ਦੇ ਦਰਵਾਜ਼ੇ ਆਪਣੇ ਆਪ ਖੋਲ੍ਹਤੇ। ਹੋਇਆ ਵੀ ਏਦਾਂ ਕਿ ਆਪਣਾ ਗੁਨਾਹ ਮੰਨ ਲਏਗਾ ਤੇ ਦੇਵੀ ਨੂੰ ਯਾਦ ਕਰਦਾ, ਤੇ ਉਹ ਜਿਹੜੀ ਕੁੜੀ ਆ ਵਜ਼ੀਰ ਦੀ, ਸਾਰੀ ਮਿਲੀ ਭਗਤ ਨਾਲ ਦਰਵਾਜ਼ੇ ਆਪਣੇ ਆਪ ਜਿੱਦਾਂ ਸ਼ਕਤੀ ਨਾਲ ਖੁੱਲ ਜਾਂਦੇ ਨੇ, ਤੇ ਪੂਰਾ ਮੇਕਅਪ ਕਰਕੇ, ਰੂਪ ਧਾਰ ਕੇ, ਗਲੇ 'ਚ ਮਾਲਾ ਪਾ ਕੇ, ਚਾਰ ਬਾਹਾਂ ਲਾ ਕੇ ਤੇ ਪ੍ਰਗਟ ਹੋ ਜਾਂਦੀ। ਕਹਿੰਦੀ ਭਗਤਾ ਮੈਨੂੰ ਯਾਦ ਕੀਤਾ?
ਕਹਿੰਦਾ, ਮਾਤਾ ਰਾਣੀ, ਯਾਦ ਕੀਤਾ, ਮੈਨੂੰ ਕੱਢ ਦੇ। ਕਹਿੰਦੀ, ਪਹਿਲਾਂ ਤੂੰ ਆਪਣਾ ਜੋ ਵੀ ਆ ਆਪਣੇ ਇਸ਼ਟ ਅੱਗੇ ਤੂੰ ਯਾਦ ਕੀਤਾ, ਮੈਂ ਪ੍ਰਗਟ ਹੋ ਗਈ ਆ, ਤੇ ਆਪਣਾ ਗੁਨਾਹ ਮੰਗ, ਤੇ ਮੇਰੇ ਅੱਗੇ ਤੇ ਮੰਨਣ ਲੱਗੇ ਤੇ ਤੈਨੂੰ ਪਹਿਲਾਂ ਇੱਕ ਵਾਰੀ ਸੱਚੇ ਹੋਣਾ ਹੀ ਪੈਣਾ। ਤੇ ਉਹਨੇ ਵੀ ਸੋਚਿਆ ਕਿ ਗੱਲ ਠੀਕ ਹੈ ਕਿ ਮੈਨੂੰ ਤੇ ਹੁਣ ਮੰਨਣਾ ਹੀ ਪੈਣਾ ਤੇ ਸਾਡੀ ਦੇਵੀ ਹੈ। ਪਰ ਇੱਕਦਮ ਉਹਨੂੰ ਯਾਦ ਆਇਆ ਕਿ ਮੇਰੇ ਪਿਓ ਨੇ ਕਿਹਾ ਸੀ ਗੁਨਾਹ ਨਹੀਂ ਮੰਨਣਾ, ਪਰ ਕਹਿੰਦਾ ਵੀ ਹੁਣ ਇਹ ਦੇਵੀ ਹੈ ਤੇ ਮੰਨਣਾ ਤੇ ਪਏਗਾ। ਫਿਰ ਜਦੋਂ ਮੰਦਰ ਚੋਂ ਲੁਕਿਆ ਸੀਗਾ ਤੇ ਉਦੋਂ ਕਥਾ ਦੀ ਆਵਾਜ਼ ਜਿਹੜੀ ਉਹਦੇ ਕੰਨਾਂ 'ਚ ਪੈ ਗਈ ਸੀ। ਉਹ ਕੋਈ ਸੰਗਤ ਜਿਹੜੀ ਉਹ ਪ੍ਰਸੰਗ ਸੁਣਾ ਰਹੇ ਹੋਣਗੇ ਸੰਤ ਜਿਹੜੇ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੇ ਦੇਵਤੇ ਹੁੰਦੇ ਨਾ, ਉਹਨਾਂ ਦਾ ਪਰਛਾਵਾਂ ਨਹੀਂ ਹੁੰਦਾ। ਦੇਵਤਿਆਂ ਦਾ ਪਰਛਾਵਾਂ ਨਹੀਂ ਹੁੰਦਾ, ਇਨਸਾਨ ਦਾ ਪਰਛਾਵਾਂ ਹੁੰਦਾ। ਤੇ ਜਦੋਂ ਉਹਨੇ ਵੇਖਿਆ ਵੀ ਉਹ ਦੇਵੀ ਦਾ ਤੇ ਪਰਛਾਵਾਂ ਵਾ, ਤੇ ਉਹ ਸਮਝ ਗਿਆ ਕਿ ਇਹ ਕੋਈ ਸਕੀਮ ਹੈ ਮੈਨੂੰ ਫਸਾਉਣ ਦੀ। ਤੇ ਉਹ ਸੋਚਦਾ ਕਿ ਇਹਦਾ ਪਰਛਾਵਾਂ, ਤੇ ਫਿਰ ਉਹ ਕਹਿੰਦਾ, ਮਾਤਾ ਰਾਣੀ, ਮੈਂ ਤੇ ਕੋਈ ਗੁਨਾਹ ਕੀਤਾ ਹੀ ਨਹੀਂ, ਤੂੰ ਤੇ ਜਾਨੀ ਜਾਣ ਆ, ਤੇ ਜੇ ਮੈਂ ਕੀਤਾ ਹੁੰਦਾ ਤੇ ਤੈਨੂੰ ਪੁੱਛਣ ਦੀ ਕੀ ਲੋੜ ਹੈ? ਤੈਨੂੰ ਤੇ ਪਹਿਲਾਂ ਹੀ ਪਤਾ ਹੋਣਾ ਕਿ ਮੈਂ ਚੋਰੀ ਕੀਤੀ ਕਿ ਨਹੀਂ ਕੀਤੀ, ਤੇ ਮੈਂ ਕੋਈ ਗੁਨਾਹ ਨਹੀਂ ਕੀਤਾ। ਤੇ ਉਹ ਫਿਰ ਸਾਰੇ ਉਹ ਗੱਲਾਂ ਸੁਣ ਰਹੇ ਹੁੰਦੇ ਨੇ ਰਾਜੇ ਦੇ ਬੰਦੇ ਜਿਹੜੇ ਉਹਦੇ ਲੁਕੇ ਹੁੰਦੇ ਉੱਥੇ ਹੀ। ਤੇ ਫਿਰ ਉਹ ਜਿਹੜੀ ਲੜਕੀ ਦੇਵੀ ਬੰਨੀ ਹੁੰਦੀ, ਉਹ ਕਹਿੰਦੀ, ਨਹੀਂ, ਇਹਨੇ ਚੋਰੀ ਨਹੀਂ ਕੀਤੀ। ਪਰ ਉਹ ਬਾਹਰ ਆ ਕੇ ਸੋਚਦਾ ਕਿ ਮੇਰੇ ਪਿਤਾ ਨੇ ਕਿਹਾ ਸੀ ਵੀ ਕਦੀ ਕਥਾ ਨਹੀਂ ਸੁਣਨੀ, ਪਰ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਕਥਾ ਦੇ ਦੋ ਹੀ ਲਾਈਨ ਸੁਣਨੇ ਕਿ ਦੇਵਤਿਆਂ ਦਾ ਪਰਛਾਵਾਂ ਨਹੀਂ ਹੁੰਦਾ, ਤੇ ਮੈਨੂੰ ਇਹਨਾਂ ਨੇ ਬਚਾ ਲਿਆ। ਤੇ ਜੇ ਇੱਕੋ ਵਾਰੀ ਜ਼ਿੰਦਗੀ 'ਚ ਦੋ ਮਿੰਟ ਜਿਹੜੀ ਉਹ ਵੀ ਮੈਂ ਕੰਨਾਂ ਦੇ ਹੱਥ ਰੱਖੇ ਹੋਏ ਸੀਗੇ, ਤੇ ਮੈਨੂੰ ਇੰਨਾ ਫਾਇਦਾ ਮਿਲ ਗਿਆ, ਤੇ ਅੱਜ ਰਾਜੇ ਨੇ ਪਤਾ ਨਹੀਂ ਮੈਨੂੰ ਫਾਂਸੀ ਦੇ ਦੇਣੀ ਸੀ ਕਿ ਕੀ ਕਰ ਦੇਣਾ ਸੀ ਮੇਰੇ ਨਾਲ, ਤੇ ਇੰਨਾ ਕਥਾ ਦਾ ਫਾਇਦਾ। ਸੋ ਪਰਮਾਤਮਾ ਦੀ ਬਾਣੀ, ਸੰਤਾਂ ਦੀ ਬਾਣੀ, ਸਤਸੰਗ ਹਮੇਸ਼ਾ ਹੀ ਫਾਇਦਾ ਕਰਦੀ ਸਾਡਾ। ਸਤਸੰਗ ਦੇ ਨਾਲ ਹੀ ਜਿਹੜਾ ਸਾਡਾ ਮਨ ਬਦਲਦਾ। ਸੋ ਹਮੇਸ਼ਾ ਭਰੋਸਾ ਰੱਖੀਏ, ਸ਼ਬਦ ਜਿਹੜੇ ਕੰਨਾਂ 'ਚ ਪੈਂਦੇ ਨੇ ਮਾਲਕ ਦੇ ਬਾਣੀ, ਉਹ ਸਾਡਾ ਮਨ ਜਿਹੜਾ ਨਾ ਉਹ ਸ਼ਾਂਤ ਕਰ ਦਿੰਦੇ ਨੇ।